ਮੇਰੀ ਗੱਲ ਸੁਣੋ।
ਆਪਰੇਸ਼ਨ ਸੰਦੂਰ ਹੋਇਆ ਹੈ, ਕੀ ਚੱਕਰਾਂ ਬੰਟੀ ਫਿਰ?
ਹਾਂ, ਇਹ ਤਾਂ ਸਾਰਾ ਡਰਾਮਾ ਹੈ ਜੀ, ਇਹ ਡਰਾਮਾ ਸਰ, ਟੋਟਲ ਡਰਾਮਾ।
ਹਾਂ
ਇਹ ਤਾਂ ਡਰਾਮਾ ਪਹਿਲਾਂ ਹੀ ਮਿਥਿਆ ਸੀ ਵੀ ਐਂ ਕਰਾਂਗੇ, ਐਂ ਉੱਥੇ ਮਾਰਾਂਗੇ, ਉਹਦਾ ਸੰਧੂਰ ਨਾਂ ਰੱਖਾਂਗੇ, ਆਹ ਕਰਾਂਗੇ, ਤਾਂ ਪਹਿਲਾਂ ਪਲਾਨਡ ਕੰਮ ਸੀ।
ਹਾਂ, ਪਹਿਲਾਂ ਇਹ ਸਾਰੇ ਦੇਖੋ ਆਪਣਾ ਮਨਮੋਹਨ ਸਿੰਘ ਜੀ ਸੀ, ਚਾਹੇ ਅਸੀਂ ਵੀ ਰਿਸਪੈਕਟ ਕਰਦੇ ਹਾਂ।
ਉਹ ਤਾਂ ਦੇਖੋ, ਮੈਂ ਕਹਿੰਦਾ ਬੀਜੇਪੀ ਦੀ ਗੱਲ ਹੈ, ਆਪਾਂ ਆਪਾਂ ਇਹਦੇ ਖਿਲਾਫ ਹਾਂ, ਪਰ ਜੇ ਹੁਣ ਗੱਲ ਅਟਲ ਬਿਹਾਰੀ ਵਾਜਪਾਈ ਦੀ ਕਰੀਏ, ਉਹ ਬੰਦਾ ਅੱਸੀ ਪਰਸੈਂਟ ਦੇਸ਼ ਭਗਤ ਸੀ।
ਹੂੰ।
ਹਾਂਜੀ,
ਤੁਸੀਂ ਆਪਰੇਸ਼ਨ ਸੰਧੂਰ ਬਾਰੇ ਬੋਲਿਆ, ਉਹਦੇ ਵਿੱਚ ਕਿ ਸਰ ਟੋਟਲੀ ਡਰਾਮਾ ਸੀ ਇਹਦਾ ਸਰਕਾਰ ਦਾ।
ਨਹੀਂ ਨਹੀਂ, ਮੈਂ ਕੁਛ ਨਹੀਂ ਉਹਨੂੰ ਕਿਹਾ, ਉਹ ਆਪ ਹੀ ਬੋਲੀ ਗਿਆ।
ਨਹੀਂ, ਤੁਹਾਡੇ ਸ਼ਬਦ ਨੇ।
ਨਹੀਂ, ਮੈਂ ਇਹ ਕਹੀ, ਇਹ ਗੱਲ ਕਹੀ ਸੀ ਉਹਨੂੰ, ਤਾਂ ਕੱਟ ਹੀ ਦਿੱਤੀ। ਮੈਂ ਕਿਹਾ ਵੀ ਜਿਹੜੇ ਉੱਥੇ ਬੰਦੇ ਮਾਰੇ, ਜਿਹੜੇ ਬੰਦਿਆਂ ਨੇ ਬੰਦੇ ਮਾਰੇ, ਉਹ ਤਾਂ ਅੱਜ ਤੱਕ ਹੀ ਨਹੀਂ ਅਤਾ ਪਤਾ ਉਹਨਾਂ ਦਾ ਕਿੱਥੇ ਨੇ, ਉਹ ਬੰਦਿਆਂ ਦਾ ਨਹੀਂ ਪਤਾ। ਜਿਹੜੇ ਸਾਡੇ ਚੌ ਚੁਤਾਲੀ ਉਹ ਫੌਜੀ ਭਰਾ ਮਾਰੇ ਸੀਗੇ, ਉਹਨਾਂ ਦਾ ਅੱਜ ਤੱਕ ਸਰਕਾਰ ਨੇ ਕੁਛ ਨਹੀਂ ਦੱਸਿਆ ਹਿੰਦੁਸਤਾਨ ਦੇ ਲੋਕਾਂ ਨੂੰ। ਮੈਂ ਤਾਂ ਇਹ ਗੱਲ ਕੀ, ਉਹ ਤਾਂ ਉਹਨੇ ਦਿਖਾਈ ਨਹੀਂ ਕਿਤੇ। ਮੈਂ ਤਾਂ ਗੱਲ ਹੀ ਇਹ ਕੀਤੀ ਹੈ ਵੀ ਹਿੰਦੁਸਤਾਨ ਦੇ ਲੋਕਾਂ ਨੂੰ ਸਰਕਾਰ ਨੂੰ ਇਹ ਦੱਸਣਾ ਚਾਹੀਦਾ ਸੀ ਵੀ ਜਿਹੜੇ ਸਾਡੇ ਚੁਤਾਲੀ ਉੱਥੇ ਫੌਜੀ ਮਰੇ, ਉਹ ਕੀ ਹੋਇਆ, ਅੱਜ ਤੱਕ ਨਹੀਂ ਕੋਈ ਉਹਦਾ ਉੱਗ ਸੁੱਗ ਦਿੱਤੀ। ਫਿਰ ਉੱਥੇ ਜਿਹੜਾ ਡੀਐਸਪੀ ਸੀ ਡਿਊਟੀ ਤੇ, ਉਹਦਾ ਅੱਜ ਤੱਕ ਪਤਾ ਹੀ ਨਹੀਂ, ਉਹ ਜੇਲ੍ਹ 'ਚ ਹੈ, ਮਾਰਤਾ, ਕਿੱਥੇ ਹੈ ਕਿੱਥੇ ਨਹੀਂ, ਉਹਦਾ ਅੱਜ ਤੱਕ ਕੁਝ ਨਹੀਂ ਪਤਾ।
ਤੁਹਾਡਾ ਨਜ਼ਰੀਆ ਕੀ ਹੈ ਆਪਰੇਸ਼ਨ ਸੰਧੂਰ ਬਾਰੇ?
ਨਹੀਂ, ਆਪਰੇਸ਼ਨ ਸੰਦੂਰ ਜਿਹੜਾ ਹੋਇਆ ਨਾ ਜੀ, ਉਹ ਤਾਂ ਕਰਨਾ ਹੀ ਪੈਣਾ ਸੀਗਾ, ਪਰ ਉਹਦੇ ਵਿੱਚ ਜਿਹੜੀ ਗੱਲ ਹੈ, ਪਲੀ ਲੈਤੀ ਹੈ ਨਾ, ਪਲੀ ਦਾ ਦੇਖੋ, ਜਿਹੜੇ ਬੰਦੇ ਮਾਰਨ ਆਏ ਉੱਥੇ ਲੋਕਾਂ ਨੂੰ, ਜਿਹੜੇ ਬੰਦੇ ਮਾਰ ਗਏ ਵਿਚਾਰੇ ਬੰਦੇ ਮਰ ਗਏ, ਸਾਡੀਆਂ ਭੈਣਾਂ ਉੱਥੇ ਵਿਧਵਾ ਹੋ ਗਈਆਂ, ਉਹਨਾਂ ਉਹਨਾਂ ਨੂੰ ਜਿਹੜੇ ਬੰਦੇ ਮਾਰ ਗਏ, ਉਹ ਕੋਈ ਹੈਲੀਕਾਪਟਰ ਤੇ ਤਾਂ ਆਏ ਨਹੀਂ ਸੀ ਜਾਂ ਹੈਲੀਕਾਪਟਰ ਤੇ ਵਗ ਗਏ। ਉਹਨਾਂ ਨੂੰ ਉਹਨਾਂ ਨੂੰ ਅਸੀਂ ਕਿਉਂ ਨਹੀਂ ਭਾਲ ਸਕਦੇ ਸੀਗੇ? ਘੰਟੇ 'ਚ, ਦੋ ਘੰਟੇ, ਚਾਰ ਘੰਟਿਆਂ 'ਚ, ਇੱਕ ਦਿਨ 'ਚ, ਦੋ ਦਿਨ 'ਚ ਉਹ ਗਏ ਕਿੱਥੇ ਬੰਦੇ? ਉਹਨਾਂ ਬਾਰੇ ਕੋਈ ਦੱਸਿਆ ਹੀ ਨਹੀਂ।
ਇਹ ਜਿਹੜੇ ਬੰਦੇ ਦਾ
ਜਿਹੜਾ ਇਹ ਸੰਧੂਰ ਦੀ ਗੱਲ ਹੈ, ਇਹ ਸੰਧੂਰ ਕੀ ਅਸੀਂ ਉਹਨਾਂ ਭੈਣਾਂ ਨੂੰ ਦੇਵਾਂਗੇ ਜਿਹੜੇ ਵਿਧਵਾ ਹੋ ਗਈਆਂ? ਉਹਨਾਂ ਨੂੰ ਸੰਧੂਰ ਭੇਜ ਸਕਦੇ ਹਾਂ ਅਸੀਂ ਇਹ, ਜਿਹੜੀਆਂ ਸਾਡੀਆਂ ਭੈਣਾਂ ਵਿਧਵਾ ਹੋ ਗਈਆਂ?
ਰਾਮ ਮੰਦਿਰ ਬਣਾ ਕੇ ਕੀ ਫਾਇਦਾ ਨਿਕਲਿਆ? ਕੋਈ ਕਿਸੇ ਨੂੰ ਰੋਜ਼ਗਾਰ ਮਿਲਿਆ?
ਹੋਰ ਕੀ ਨਿਕਲਣਾ ਸੀ, ਕੀ ਕੀ ਉਹ ਸਾਨੂੰ ਕੀ ਹੋਣਾ ਸੀ ਜੇ ਕਿਸੇ ਨੂੰ ਨਹੀਂ ਹੋਇਆ।
ਤੁਹਾਨੂੰ ਕੋਈ ਫਾਇਦਾ ਹੋਇਆ ਪਰਸਨਲ? ਤੁਹਾਨੂੰ ਕੋਈ ਫਾਇਦਾ ਹੋਇਆ? ਹੂੰ, ਇਹ ਹਿੰਦੂਆਂ ਨੂੰ ਫਾਇਦਾ ਹੋਇਆ, ਹਿੰਦੂਆਂ ਨੂੰ ਫਾਇਦਾ ਹੋਇਆ ਹੋਊਗਾ, ਨਾ ਤਾਂ ਕਾਂਗਰਸੀ ਨੂੰ ਹੋਇਆ, ਨਾ ਆਮ ਆਦਮੀ ਪਾਰਟੀ ਨੂੰ ਹੋਇਆ।
ਬਗੈਰ ਲੜਾਈ ਬਗੈਰ ਲੜਾਈ ਝਗੜੇ ਤੋਂ ਕੁਝ ਵੀ ਨਹੀਂ। ਉਹ ਨਹੀਂ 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 ਹੋਇਆ ਜੀ, ਨਹੀਂ ਹੋਇਆ। ਮੈਨੂੰ ਤੁਸੀਂ ਦੱਸੋ ਵੀ ਹਿੰਦੂ ਹਿੰਦੂ ਕਰੀ ਜਾਂਦੇ ਹਾਂ ਅਸੀਂ, ਹਿੰਦੂਆਂ ਦਾ ਕੀ ਕਰਤਾ ਮੋਦੀ ਸਾਹਿਬ ਨੇ, ਕੀ ਕਰਤਾ ਦੱਸੋ?
ਅੱਜ ਇਹ ਕਹਿੰਦੇ ਵੀ ਮੰਦਿਰ ਬਣਾ ਕੇ ਕਿਤੇ ਹੁੰਦੇ ਆ ਫਾਇਦੇ, ਸੜਕਾਂ ਬਣਾ ਕੇ ਤਰੱਕੀਆਂ ਹੁੰਦੀਆਂ, ਆਰਮੀ ਮਜ਼ਬੂਤ ਕਰਾ ਕੇ ਤਰੱਕੀਆਂ ਹੁੰਦੀਆਂ, ਫੈਕਟਰੀਆਂ ਲਾ ਕੇ ਜੀਡੀਪੀ ਗਰੋਥ ਬਣਾ ਕੇ ਕਿਤੇ ਤਰੱਕੀਆਂ ਹੁੰਦੀਆਂ।
ਨੋ ਜੀ, ਨੋ ਨੋ ਨੋ, ਅੰਤਰ ਕਹਿੰਦੇ ਦੇਖੋ ਦੇਖੋ ਦੇਖੋ
ਜਦ ਤੱਕ ਤੁਸੀਂ ਮੁਸਲਿਮ ਭਾਈਚਾਰੇ ਨੂੰ ਪਿਆਰ ਨਹੀਂ ਨਾ ਕਰੋਗੇ।
ਦੇਖੋ, ਭਾਈਚਾਰਾ ਸਾਰੇ ਚਾਹੁੰਦਾ, ਹਿੰਦੂ, ਮੁਸਲਿਮ, ਸਿੱਖ, ਈਸਾਈ ਹੈ ਸਭ ਭਾਈ ਭਾਈ।
ਹੂੰ।
ਇਹ ਜਿਹੜੇ ਅਸੀਂ ਜਿਹੜੀ ਜਾਤ ਪਾਤ ਦੀ ਲੜਾਈ ਅਸੀਂ ਕਰਾਉਣੇ ਆ ਨਾ, ਇਹ ਅਤੀ ਮਾੜੀ।
ਸਾਡੇ ਮਨਮੋਹਨ ਸਿੰਘ ਜੀ, ਸਾਡੇ ਮਨਮੋਹਨ ਸਿੰਘ ਜੀ ਨੂੰ ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ ਨੇ ਕਿਹਾ ਤਾਂ ਸੀ ਦਿਹਾਤੀ ਔਰਤ, ਅਗਲਿਆਂ ਨੇ ਗੁੱਸਾ ਹੀ ਨਹੀਂ ਕੀਤਾ।
ਨਾ, ਉਹ ਨਹੀਂ ਕਰਦਾ ਜੀ, ਉਹ ਉਹ ਤਾਂ ਬੰਦਾ ਵਿਚਾਰਾ ਉਹ ਨਹੀਂ ਨਹੀਂ, ਉਹ ਉਸ ਬੰਦੇ ਦਾ ਜਵਾਬ ਹੀ ਕੋਈ ਨਹੀਂ ਜੀ।
ਕਾਹਦਾ ਗੁੱਸਾ ਕਰਨਾ, ਐਵੇਂ ਲੜ ਪਈਏ, ਮਤਲਬ ਹਰੇਕ ਨਾਲ ਲੜਦੇ ਫਿਰੀਏ।
ਅਸੀਂ ਤਾਂ ਬਹੁਤ ਨੇੜੇ ਤੋਂ।
ਅਗਰਵਾਲ ਸਾਹਿਬ, ਮੈਂ ਤੁਹਾਡੇ ਤੇ ਮਾਣ ਕਰਦਾ, ਦੇਖੋ ਮੈਂ ਦੇਖਿਆ ਬਾਹਰ ਜਾ ਕੇ ਵੀ, ਮੈਂ ਮੈਂ ਪ੍ਰਚਾਰ ਵੀ ਕਰਦਾ, ਮੈਂ ਪ੍ਰਚਾਰ ਵੀ ਬਾਹਰ ਕਰ,
ਨਹੀਂ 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 ਨਹੀਂ, ਤੁਹਾਡਾ ਭਾਈ ਸਾਹਿਬ, ਤੁਹਾਡਾ ਭਾਈ ਸਾਹਿਬ, ਤੁਹਾਡਾ ਹੁਕਮਨਾਮਾ ਸਿਰ ਮੱਥੇ।
ਬਿਲਕੁਲ, ਮੈਂ ਨਾ ਬਾਹਰ ਜਾ ਕੇ ਪਰ ਦੇਖਿਆ ਵੀ ਬਾਹਰ ਪੰਜਾਬ ਤੋਂ ਬਾਹਰ ਜਿਹੜੀ ਅਗਰਵਾਲ ਸਮਾਜ ਆ ਨਾ, ਨੱਬੇ ਪਰਸੈਂਟ ਮੋਦੀ ਦੇ ਨਾਲ ਹੈ, ਪਚਾਨਵੇਂ ਪਰਸੈਂਟ ਲਾ ਲਓ।
ਹਾਂ। ਨਹੀਂ ਜੀ ਨਹੀਂ, ਅਸੀਂ ਤਾਂ ਜੱਟ ਦੇ ਖਿਲਾਫ ਹਾਂ।
ਪਰ ਪੰਜਾਬ ਦਾ ਜਿਹੜਾ ਨਾ ਅਗਰਵਾਲ, ਅੱਜ ਵੀ ਮੁਗਲਾਂ ਦੇ ਨਾਲ ਹੈ,
ਬਿਲਕੁਲ ਬਿਲਕੁਲ ਬਿਲਕੁਲ।
ਅੱਜ ਵੀ ਉਵੇਂ ਨਵਾਬਾਂ ਦੇ ਨਾਲ ਖੜੇ ਆ, ਸੁੱਚਾ ਨੰਦ ਆਪਣੇ ਨਾਲ ਹੈ।
ਚਲੋ ਜੀ, ਸਵਾਲ ਇਹ ਹੈ ਵੀ ਜਾਤ ਪਾਤ ਦੀ ਲੜਾਈ ਤਾਂ ਮਾੜੀ ਹੈ ਨਾ, ਜਾਤ ਪਾਤ ਦੀ ਲੜਾਈ ਤਾਂ ਤੁਸੀਂ ਲੜਾ ਕੇ ਮਾਰਦੇ ਹੋ, ਮਾੜੀ ਹੈ ਜੀ, ਮਾੜੀ ਹੈ, ਮਾੜੀ ਹੈ।
ਹਾਂ, ਧਰਮ ਦੀ ਲੜਾਈ ਮਾੜੀ ਹੈ, ਧਰਮ ਦੀ ਲੜਾਈ ਮਾੜੀ ਹੈ, ਆਪਾਂ ਕਾਹਤੋਂ ਲੜਨਾ?
ਨਾ ਜੀ ਨਾ, ਲੜਨ ਤਾਂ ਤੁਸੀਂ ਦੇਖੋ ਪੰਜਾਬ ਦਾ ਇੰਨਾ ਵਧੀਆ ਹਾਲਾਤ ਹੈ, ਤੁਸੀਂ ਅੱਤਵਾਦ ਵੇਲੇ ਇਸ ਤਾਂ ਹੰਢਾਇਆ ਹੈ।
ਹੂੰ।
ਅੱਤਵਾਦ ਵੇਲੇ ਇਹ ਸਾਰੇ ਬਾਹਰਲੇ ਮੁਲਕ ਚਾਹੁੰਦੇ ਸੀ, ਪਾਕਿਸਤਾਨ ਚਾਹੁੰਦਾ ਸੀ, ਆਪਣੇ ਅੰਦਰੋਂ ਵੀ ਕੁਝ ਚਾਹੁੰਦੇ ਸੀ ਵੀ ਹਿੰਦੂ ਤੇ ਸਿੱਖ ਗਲੀਆਂ 'ਚ ਲੜਨ।
ਹਾਂ, ਖਾਲਿਸਤਾਨ ਲੜ ਪੈਣ।
ਜਮਾਂਦਰੂ ਹਿੰਦੂ ਆ। ਇਹ ਲੋਕ ਜਿਹੜੇ ਹੈ ਫਜ਼ੂਲ ਦੀ ਲੜਾਈ ਕਰਾਉਣਾ ਚਾਹੁੰਦੇ ਨੇ, ਵਧਾ ਘਟਾ ਕੇ ਹਿੰਦੂ ਮੁਸਲਮਾਨ ਦੀਆਂ ਗੱਲਾਂ ਕਰਕੇ ਇਸ ਕਿਸਮ ਦਾ ਕੰਮ ਕਰਨਾ ਚਾਹੁੰਦੇ। ਮੈਂ ਜਦੋਂ ਰਾਮ ਮੰਦਿਰ ਬਣਿਆ, ਅਸੀਂ ਤਾਂ ਲਾਈਟਾਂ ਵੀ ਕੀਤੀਆਂ, ਭੰਗੜੇ ਵੀ ਪਾਏ ਵੀ ਰਾਮ ਮੰਦਿਰ ਬਣਿਆ, ਸਾਡਾ ਇੱਕ ਹਿੰਦੂਆਂ ਦਾ ਬੜਾ ਸਥਾਨ ਬਣ ਗਿਆ। ਨਾ ਕੋਈ ਮੈਂ ਬਾਬਰੀ ਮਸਜਿਦ ਦੀ ਗੱਲ ਕੀਤੀ, ਨਾ ਮੈਂ ਕੋਈ ਹੋਰ ਕੀਤੀ। ਇਹ ਲੋਕ ਫਜ਼ੂਲ ਦੀਆਂ ਨਾ ਛਵੀ ਕਰਾਉਣ ਵ ਖਰਾਬ ਕਰਨ ਵਾਸਤੇ ਇੱਕ ਗਰੋਹ ਹੈ। ਇਸ ਕਰਕੇ ਮੈਂ ਤੁਹਾਨੂੰ ਤਾਂ ਤਕਲੀਫ ਦਿੱਤੀ ਹੈ ਵੀ ਤੁਹਾਡੇ ਰਾਹੀਂ ਮੈਂ ਦੱਸਣਾ ਚਾਹੁੰਦਾ, ਮੈਂ ਕੋਈ ਅਜਿਹੀ ਗੱਲ ਨਹੀਂ ਕੀਤੀ ਹਿੰਦੂ ਮੁਸਲਮਾਨ ਦੀ ਜਾਂ ਹੋਰ ਦੀ। ਮੈਂ ਤਾਂ ਕੱਟੜ ਹਿੰਦੂ ਹਾਂ, ਜਮਾਂਦਰੂ ਹਿੰਦੂ ਹਾਂ, ਅਸੀਂ ਤਾਂ ਸਾਰੇ ਮੰਦਿਰ ਜਾਂਦੇ ਹਾਂ। ਮੈਂ ਤਾਂ ਆਹ ਗੱਲ ਵੀ ਕਹੀ ਹੈ, ਤੁਸੀਂ ਉਹ 'ਚ ਦੇਖ ਲਓ ਵੀ ਕਿਸੇ ਵੀ ਧਰਮ ਨੂੰ ਮੰਦਾ ਨਹੀਂ ਉਹ ਕਹਿਣਾ ਹੈ, ਆਪਦੇ ਧਰਮ ਵਿੱਚ ਪੱਕਿਆਂ ਤੋਂ ਰਹਿਣਾ ਹੈ, ਅੱਗੇ ਮੁੱਲ ਪਊ ਪੱਕਿਆਂ ਦਾ ਜਾ ਕੇ।
ਉਹਨੇ ਫੋਨ ਕੀਤਾ, ਕੋਈ ਦੱਸਿਆ ਕੋਈ ਨਾਮ, ਕੌਣ ਬੋਲ ਰਿਹਾ ਮੈਂ?
ਕੋਈ ਨਾਮ ਨਹੀਂ ਉਹਨੇ ਦੱਸਿਆ ਜੀ। ਅਸੀਂ ਬਾਅਦ ਦੇ ਵਿੱਚ ਉਹਦਾ ਸਾਰਾ ਖੋਲ ਖੁੱਲ ਕੇ ਆਈਡੀ ਊਡੀ ਖੋਲ ਕੇ ਦੇਖਿਆ, ਉਹ ਆਪਦੇ ਆਪ ਨੂੰ ਪੱਤਰਕਾਰ ਲਿਖਦਾ ਤੇ ਮਿਲਟਰੀ ਦੀ ਉਹ ਆਈਡੀ ਉੱਤੇ ਲਾਈ ਫਿਰਦਾ
ਕਿਸ
ਫੇਸਬੁੱਕ ਤੇ।
ਫੇਸਬੁੱਕ ਤੇ।
ਤੁਸੀਂ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਹੈ ਜਿਹੜੀ ਅਹ,
ਤੇ ਅਸੀਂ ਅਸੀਂ ਸਾਰੀ ਸਲਾਹ ਕਰੀ ਜਾਂਦੇ ਹਾਂ, ਅਸੀਂ ਉਹ 'ਤੇ ਕਾਨੂੰਨੀ ਕਾਰਵਾਈ ਕਰਾਂਗੇ, ਹਰ ਹਾਲਤ 'ਚ ਕਰਾਂਗੇ। ਉਹ ਮੇਰੀ ਛਵੀ ਖਰਾਬ ਕਰਨ ਦੀ ਉਹਨੇ ਕੋਸ਼ਿਸ਼ ਕੀਤੀ ਹੈ। ਇੱਕ ਗਰੋਹ ਹੈ ਵੀ ਛਵੀ ਕੰਮ ਖਰਾਬ ਕਰੀਏ, ਕਾਂਗਰਸ ਦੀ ਖਰਾਬ ਕਰੀਏ, ਅਗਰਵਾਲ ਦੀ ਖਰਾਬ ਕਰੀਏ, ਇਹ ਉਹਨੇ ਕੋਸ਼ਿਸ਼ ਕੀਤੀ ਹੈ। ਮੈਂ ਸਾਰੇ ਭਰਾਵਾਂ ਨੂੰ ਤੁਹਾਡੇ ਰਾਹੀਂ ਇਹ ਦੱਸਣਾ ਚਾਹੁੰਦਾ, ਮੈਂ ਜਮਾਂਦਰੂ ਹਿੰਦੂ ਹਾਂ, ਹਿੰਦੂ ਹੈਗਾ, ਹਿੰਦੂ ਰਹਿਣਾ। ਕੋਈ ਮੈਂ ਹਿੰਦੂ ਦੇ ਖਿਲਾਫ ਨਹੀਂ ਗੱਲ ਕੀਤੀ, ਨਾ ਕੀਤੀ ਹੈ, ਨਾ ਕਰਾਂ।
ਕਹਿੰਦੇ ਪਲੈਨਿੰਗ ਕੀਤੀ ਗਈ ਸੀ।
ਇਹ ਜਿਹੜੇ ਬੰਦੇ ਦਾ ਫੋਨ ਤੁਹਾਨੂੰ ਆਇਆ ਵੀ ਇਹ ਬੰਦਾ ਤੁਹਾਨੂੰ ਪਹਿਲਾਂ ਕਦੀ ਮਿਲਿਆ ਜਾਂ ਤੁਹਾਡੇ ਟੱਚ ਦੇ ਵਿੱਚ?
ਹਾਂਜੀ, ਮੈਂ ਜਾਣਦਾ ਹੀ ਨਹੀਂ ਜੀ, ਮੈਂ ਦੇਖਿਆ ਹੀ ਨਹੀਂ ਕਦੇ।
ਫਿਰ ਐਡੀ ਲੰਬੀ ਗੱਲ ਕਿਵੇਂ ਹੋ ਗਈ?
ਏਡੀ ਲੰਬੀ ਸਿਆਸਤ ਦੀਆਂ ਗੱਲਾਂ ਕਰੀ ਗਿਆ, ਸਿਆਸੀ ਬੰਦੇ ਅਸੀਂ ਹਾਂ, ਫਿਰ ਸਿਆਸਤ ਦੀ ਗੱਲ ਕਰੀ, ਅਸੀਂ ਗੱਲ ਕਰੀ, ਦੋਏ ਇਹ ਹੋਰ ਪੁਲਟ ਦੀਆਂ ਗੱਲਾਂ ਕਰਨ ਲੱਗੇ। ਫਿਰ ਮੈਂ ਬੰਦ ਮੈਂ ਕੱਟਿਆ ਆਪ।
ਇਹਨੇ ਆਪਣੇ ਆਪ ਨੂੰ ਕੀ ਸ਼ੋਅ ਕੀਤਾ ਵੀ ਮੈਂ ਕੌਣ ਹਾਂ?
ਇਹਨੇ ਆਪ ਦਾ ਆਪ ਪਾਰਟੀ ਦਾ ਲੀਡਰ ਸ਼ੋਅ ਕੀਤਾ, ਵਰਕਰ ਦਾ ਲੀਡਰ।
ਅੱਛਾ, ਕਿਹੜੀ ਜਗ੍ਹਾ ਤੋਂ?
ਹਾਂ, ਇਹ ਗੱਲ ਗੱਲ ਆਪ ਪਾਰਟੀ ਦੀ ਕਰੀ ਗਿਆ, ਲੁਧਿਆਣੇ ਦੇ ਇਲੈਕਸ਼ਨ ਬਾਰੇ ਗੱਲ ਕਰੀ ਗਿਆ।
ਹੂੰ।
ਹੋਰ ਤਾਂ ਇਹਨੇ ਕੋਈ ਸ਼ੁਰੂ ਸ਼ੁਰੂਆਤ ਹੀ ਉੱਥੋਂ ਕੀਤੀ ਹੈ।
ਨਾਮ ਦੱਸਿਆ ਉਹਨੇ?
ਨਾ ਦੱਸੇ ਨਹੀਂ ਕੁਛ ਨਾ।
ਨਾਮ ਵੀ ਨਹੀਂ ਦੱਸਿਆ।
ਜਦੋਂ ਜਦੋਂ ਇਹੋ ਜਿਹੀਆਂ ਗੱਲਾਂ ਉਰਲ ਪੁਰਲ ਕਰਨ ਲੱਗ ਗਿਆ, ਫਿਰ ਮੈਂ ਕੱਟਤਾ।
ਉਰਲ ਪੁਰਲ ਮਤਲਬ ਗੱਲਾਂ ਕਿੱਦਾਂ ਦੀਆਂ?
ਔਰ ਪਰ ਜਿਵੇਂ ਮਸਜਿਦ ਮੰਦਰ ਦੀ ਮਸਜਿਦ ਦੀ ਗੱਲ ਕਰਨ ਲੱਗ ਗਿਆ, ਰਾਮ ਮੰਦਰ ਦੀ ਗੱਲ ਕਰਨ ਲੱਗ ਗਿਆ, ਇਹੋ ਜਿਹੀਆਂ ਗੱਲਾਂ ਕਰਨ ਲੱਗ ਗਿਆ ਵੀ ਮੁਸਲਮਾਨਾਂ ਦੇ ਹੱਕ 'ਚ ਬੋਲਣ ਲੱਗ ਗਿਆ।
ਹੂੰ।
ਫਿਰ ਮੈਂ ਸਮਝਿਆ ਇਹ ਤਾਂ ਗੱਲਬਾਤ ਹੀ ਹੋਰ ਹੈ ਕੁਛ।
ਉਹਦੇ ਵਿੱਚ ਅਨਨੋਨ ਬੰਦੇ ਨਾਲ ਇੰਨੀ ਲੰਬੀ ਗੱਲ ਕੀਤੀ ਕਿਉਂ?
ਭਾਈ ਸਾਹਿਬ, ਮੈਂ ਤਾਂ ਮਹਾਂ ਕੋਈ ਸਿਆਸੀ ਬੰਦਾ, ਚਲੋ ਉਹਨੇ ਜਦੋਂ ਸ਼ੁਰੂਆਤ ਹੀ ਇਲੈਕਸ਼ਨ ਤੋਂ ਕਰ ਲਈ, ਜਦੋਂ ਉਹ ਗੱਲ ਗੱਲਾਂ ਗਲਤ ਕਰਨ ਲੱਗ ਗਿਆ, ਫਿਰ ਮੈਂ ਕੱਟਿਆ, ਮੈਂ ਕੱਟਿਆ, ਉਹਨੇ ਤਾਂ ਕੱਟਿਆ ਹੀ ਨਹੀਂ।
ਅੱਛਾ, ਜਿਵੇਂ ਵਾਇਰਲ ਹੋ ਰਹੀ ਹੈ ਤੁਹਾਡੀ ਆਡੀਓ, ਕਈ ਵਿਰੋਧੀ ਵੀ ਸਵਾਲ ਚੱਕ ਰਹੇ ਨੇ, ਤੁਹਾਡੀ ਪਾਰਟੀ ਦੀ ਕੋਈ ਹਾਈ ਕਮਾਂਡ ਸਟੇਟ ਦੇ ਲੈਵਲ ਤੇ ਕਿਸੇ ਨਾਲ ਕੋਈ ਲੀਡਰ ਨਾਲ ਕੋਈ ਗੱਲ ਨਹੀਂ?
ਉਹ ਭਾਈ ਨਹੀਂ, ਕੋਈ ਨਹੀਂ ਗੱਲ ਹੋਈ। ਗੱਲ ਕੀ ਹੈ, ਜਿਹੜੇ ਵਾਇਰਲ ਕਰ ਰਹੇ ਹੈ ਉਹ ਵੀ ਸਾਨੂੰ ਪਤਾ ਕੌਣ ਹੈ। ਆਹ ਤਾਜ਼ੇ ਅਸੀਂ ਕਾਂਗਰਸ ਚੋਂ ਕੱਢੇ ਹੈ, ਉਹ ਐਮਸੀ ਹੈਗੇ, ਐਮਸੀ ਹੋਣ ਦੇ ਨਾਤੇ ਤਿੰਨੇ ਵਾਰੀ ਕਾਂਗਰਸ ਨੂੰ ਵੋਟ ਨਹੀਂ ਪਾਈ, ਤਾਂ ਉਹਨਾਂ ਨੂੰ ਕੱਢਿਆ। ਦੂਜੀ ਗੱਲ ਕੀ ਹੈ ਉਹਨਾਂ ਦੀ, ਮੈਂ ਐਸਐਸਸੀ ਸਭਾ ਦਾ ਵਾਈਸ ਪ੍ਰਧਾਨ ਆ ਤੇ ਉਹ ਉਹਨਾਂ ਕੋਲੇ ਐਸਐਸਸੀ ਸਭਾ ਦੀ ਦੁਕਾਨ ਹੈ ਕਿਰਾਏ ਤੇ, ਉਹ ਛੇ ਸੱਤ ਸੌ ਅੱਠ ਸੌ ਰੁਪਏ ਚ ਮਹੀਨੇ ਚ ਕਿਰਾਏ ਤੇ ਬੈਠੇ ਆ ਤੇ ਕਿਰਾਇਆ ਅੱਜ ਸੱਠ ਹਜ਼ਾਰ ਰੁਪਏ ਮਹੀਨਾ। ਤੇ ਉਹ ਕਹਿੰਦਾ ਸਾਨੂੰ ਦੁਕਾਨ ਉਸੇ ਕਿਰਾਏ ਤੇ ਛੱਡ ਦਿਓ। ਉਹ ਕੇਸ ਹਰ ਗਏ, ਹੁਣ ਅੱਗੇ ਅਪੀਲ ਕੀਤੀ ਆ, ਹੁਣ ਕੋਰਟ ਨੇ ਉਹਨਾਂ ਦਾ ਕਿਰਾਇਆ ਸੋਲਾਂ ਹਜ਼ਾਰ ਰੁਪਏ ਮਹੀਨਾ ਫਿਕਸ ਕਰਤਾ।
ਅਗਰਵਾਲ।